ਆਦਮਾ ਆਮ ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਸੋਹਲ ਜਿੰਦਾਬਾਦ, ਡਾਕਟਰ ਸੋਹਲ ਜਿੰਦਾਬਾਦ, ਡਾਕਟਰ ਸੋਹਲ ਜਿੰਦਾਬਾਦ, ਡਾਕਟਰ ਸੋਹਲ ਜਿੰਦਾਬਾਦ,
ਸੀਐਮ ਸਾਹਿਬ ਰੋਡ
ਡਾਕਟਰ ਸੋਹਲ ਆਮ ਆਦਮੀ ਪਾਰਟੀ।
ਅੱਜ ਵੇਖੋ ਜੀ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਡੇ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਸੋ ਉਹਨਾਂ ਦੇ ਹੱਕ ਦੇ ਵਿੱਚ ਅੱਜ ਇੱਥੇ ਪ੍ਰਚਾਰ ਕਰਨ ਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚ ਰਹੇ ਨੇ, ਕਿਉਂਕਿ ਅਸੀਂ ਜੋ ਵੀ ਕੰਮ ਕੀਤੇ ਪਿਛਲੇ ਦੋ ਸਾਲ ਦੇ ਆਧਾਰ ਉਹਨੇ ਉਸ ਦੇ ਆਧਾਰ ਤੇ ਹੀ ਅਸੀਂ ਜਿਹੜੀ ਆ ਵੋਟਾਂ ਦੀ ਮੰਗ ਕਰ ਰਹੇ ਹਾਂ। ਸੋ ਲੋਕ ਖੁਸ਼ ਨੇ ਜਿਹੜੇ ਪਿਛਲੇ ਦੋ ਸਾਲ ਦੇ ਵਿੱਚ ਕੰਮ ਹੋਏ ਨੇ, ਬਹੁਤ ਸਾਰੇ ਵੱਡੇ ਵੱਡੇ ਫੈਸਲੇ ਜਿਹੜੇ ਲੋਕ ਹਿੱਤ ਦੇ ਵਿੱਚ ਹੋਏ ਨੇ। ਸੋ ਜਿੱਥੇ ਛੇ ਸੌ ਯੂਨਿਟ ਜਿਹੜੀ ਆ ਬੱਤੀ ਦੋ ਮਹੀਨਿਆਂ ਦੀ ਮੁਫਤ ਦਿੱਤੀ ਜਾ ਰਹੀ ਆ, ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ। ਉੱਥੇ ਹੀ ਸਕੂਲਾਂ ਦੀ ਦਸ਼ਾ ਸੁਧਾਰੀ ਜਾ ਰਹੀ ਆ, ਖੇ- ਖੇ- ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਾਇਆ ਜਾ ਰਿਹਾ, ਸਕੂਲਾਂ ਨੂੰ ਵਧੀਆ ਬਣਾਇਆ ਜਾ ਰਿਹਾ। ਤਰਤਾਲੀ ਹਜ਼ਾਰ ਦੇ ਲਗਭਗ ਜਿਹੜਾ ਨੌਕਰੀਆਂ ਦਿੱਤੀਆਂ ਗਈਆਂ ਨੇ ਨੌਜਵਾਨਾਂ ਨੂੰ, ਉਹ ਵੀ ਬਿਨਾਂ ਕਿਸੇ ਪੱਖਪਾਤ ਦੇ, ਬਿਲਕੁਲ ਮੈਰਿਟ ਦੇ ਆਧਾਰ ਤੇ, ਨਾ ਕੋਈ ਸਿਫਾਰਿਸ਼ ਤੇ ਨਾ ਕੋਈ ਰਿਸ਼ਵਤ। ਸੋ ਇਸੇ ਤਰ੍ਹਾਂ ਹੀ ਜਿਹੜਾ ਵਾ ਤਰਤਾਲੀ ਸੇਵਾਵਾਂ ਲੋਕਾਂ ਨੂੰ ਘਰ ਘਰ ਪਹੁੰਚਾਉਣ ਦੇ ਯਤਨ ਕੀਤੇ ਜਾ ਰਹੇ ਨੇ। ਦਸ ਸੌ ਛਿਹੱਤਰ ਤੇ ਫੋਨ ਕਰਦੇ ਨੇ, ਉਹਨਾਂ ਨੂੰ ਸਵਾਬ ਸੇਵਾ ਜਿਹੜੀ ਆ ਘਰ ਆਣ ਕੇ ਮਿਲਦੀ ਆ। ਟੇਲਾਂ ਤੱਕ ਪਾਣੀ ਪਹੁੰਚਾਤਾ ਨਹਿਰਾਂ ਦਾ, ਹੋਰ ਵੀ ਬਹੁਤ ਸਾਰੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਸਰਕਾਰੀ ਥਰਮਲ ਪਲਾਂਟ ਗੋਇੰਦਵਾਲ ਖਰੀਦ ਕੇ ਸਰਕਾਰੀ ਬਣਾਇਆ ਗਿਆ ਵਾ। ਮੈਂ ਵੀ ਹਲਕੇ ਦੇ ਵਿੱਚ ਜਥਾ ਸ਼ਕਤੀ ਕੰਮ ਕੀਤੇ, ਜਿੱਥੇ ਬਹੁਤ ਸਾਰੀਆਂ ਸੜਕਾਂ ਬਣਾਈਆਂ ਵਾ, ਪਿੰਡਾਂ ਦੀਆਂ ਫਿਰਨੀਆਂ ਪੱਕੀਆਂ ਕੀਤੀਆਂ ਵਾ, ਖੇਡ ਮੈਦਾਨ ਜਿਹੜੇ ਸਵਾਰੇ ਜਾ ਰਹੇ ਨੇ, ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣ ਲਈ ਖੇਡ ਕਿੱਟਾਂ ਦਿੱਤੀਆਂ ਜਾ ਰਹੀਆਂ। ਜਿੱਥੇ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਜਾਂਦੀਆਂ ਹਰ ਸਾਲ, ਉੱਥੇ ਅਸੀਂ ਵੀ ਹਲਕੇ ਦੇ ਵਿੱਚ ਬਹੁਤ ਸਾਰੇ ਜਿਹੜੇ ਮੈਚ ਕਰਾਉਣੇ ਆ ਵਿਦਿਆਰਥੀ ਖਿਡਾਰੀਆਂ ਦੇ ਵਿੱਚ, ਉਹਨਾਂ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਪੈਦਾ ਹੋ ਰਿਹਾ, ਉਹਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢ ਕੇ ਜਿਹੜਾ ਵਾ ਖੇਡਾਂ ਵਾਲੇ ਪਾਸੇ ਲਾਉਣ ਦੇ ਯਤਨ ਕੀਤੇ ਜਾ ਰਹੇ। ਸੋ ਲੋਕ ਖੁਸ਼ ਨੇ ਅੱਜ ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ, ਤੇ ਸਾਨੂੰ ਉਮੀਦ ਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਖਡੂਰ ਸਭਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਉਹ ਇੱਥੋਂ ਵੱਡੀ ਬਹੁਮਤ ਦੇ ਨਾਲ ਜਿੱਤਣਗੇ।
ਅੱਜ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਉਹ ਲਾਲਜੀਤ ਸਿੰਘ ਭੁੱਲਰ ਦੀ ਚੋਣ ਮੁਹਿੰਮ ਨੂੰ ਹੋਰ ਹੁਲਾਰਾ ਦੇਣ ਲਈ ਇੱਥੇ ਪਹੁੰਚ ਰਹੇ ਆ, ਤਾਂ ਅਸੀਂ ਸਾਰੇ ਉਹਨਾਂ ਦਾ ਧੰਨਵਾਦ ਕਰਨ ਲਈ ਤੇ ਜੀ ਆਇਆਂ ਕਰਨ ਨੂੰ ਇੱਥੇ ਸਾਰੇ ਖੜੇ ਆ। ਬਹੁਤ ਚੰਗਾ ਉਤਸ਼ਾਹ ਵਾ ਤੇ ਵੱਡੀ ਲੀਡ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਇੱਥੋਂ ਜਿੱਤ ਕੇ ਅ, ਜਾਣਗੇ ਤਾਂ ਉਹ ਐਮਪੀ ਬਣਨਗੇ।